ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੀਡਰਾਂ ਵੱਲੋਂ ਭਗਵੰਤ ਮਾਨ ਸਰਕਾਰ ਦੀ ਦਸ ਲੱਖ ਸਿਹਤ ਬੀਮਾ ਯੋਜਨਾ ਨੂੰ ਡਰਾਮਾ ਦੱਸਿਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਵੋਟਰ ਤਾਂ ਇਹੋ ਜਿਹਾ ਡਰਾਮਾ ਰੋਜ਼ ਭਾਲਦੇ। ਤੁਸੀਂ ਵੀ ਕਰ ਲੈਂਦੇ, ਤੁਹਾਡੀ ਵੀ ਇੱਕ ਪਾਰਟੀ ਦੀ ਬਤਾਲੀ ਸਾਲ ਤੇ ਇੱਕ ਪਾਰਟੀ ਦੀ ਬਾਈ ਸਾਲ ਰਾਜ ਰਿਹਾ। ਸ਼ਾਇਦ ਬਿਆਨ ਦੇ ਦੇ ਕੇ ਵਾਰੀ ਦੀ ਉਡੀਕ 'ਚ ਬੈਠੇ ਨੇਤਾ ਲੋਕ ਆਪਣੀਆਂ ਨਾਕਾਮੀਆਂ ਛੁਪਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਕਈ ਨੇਤਾਵਾਂ ਨੂੰ ਤਾਂ ਬਿਆਨ ਦੇਣ ਦੀ ਇੰਨੀ ਕਾਹਲੀ ਰਹਿੰਦੀ ਆ ਕਿ ਅਜੇ ਭਗਵੰਤ ਮਾਨ ਸਰਕਾਰ ਸਕੀਮ ਦਾ ਐਲਾਨ ਕਰਕੇ ਸਟੇਜ ਤੋਂ ਉਤਰੀ ਹੀ ਸੀ, ਇੱਕ ਨੇਤਾ ਦਾ ਬਿਆਨ ਆਇਆ ਕਿ ਸਿਰਫ ਆਪਣੇ ਚਹੇਤਿਆਂ ਦੇ ਕਾਰਡ ਬਣਾਏ ਜਾ ਰਹੇ ਹਨ, ਜੇ ਸਾਰਿਆਂ ਦੇ ਨਾ ਬਣਾਏ ਤਾਂ ਅਸੀਂ ਅੰਦੋਲਨ ਕਰਾਂਗੇ। ਮਤਲਬ ਉਹਨਾਂ ਦੇ ਬਿਆਨ ਤੋਂ ਇਹ ਸਕੀਮ ਦੀ ਕਾਮਯਾਬੀ ਝਲਕ ਰਹੀ ਸੀ। ਜਨਤਾ ਹੁਣ ਸਮਝ ਚੁੱਕੀ ਹੈ, ਪੰਜ ਕਿਲੋ ਕਣਕ ਦੇ ਕੇ ਤੁਸੀਂ ਪ੍ਰਾਈਵੇਟ ਸਕੂਲਾਂ, ਹਸਪਤਾਲਾਂ ਤੋਂ ਜਨਤਾ ਨੂੰ ਕਿੰਨਾ ਲੁਟਾਇਆ। ਉੱਪਰੋਂ ਸੜਕ ਤੇ ਚੱਲਣਾ ਇੰਨਾ ਦੂਭਰ ਹੋ ਗਿਆ ਕਿ ਹਰ ਵੀਹ ਤੀਹ ਕਿਲੋਮੀਟਰ ਤੇ ਤੁਸੀਂ ਟੋਲ ਪਲਾਜ਼ੇ ਲਗਾ ਦਿੱਤੇ। ਤੁਸੀਂ ਚਾਹੁੰਦੇ ਸੀ ਕਿ ਜਨਤਾ ਦੀ ਜੇਬ ਵਿੱਚ ਇੱਕ ਪੈਸਾ ਵੀ ਨਾ ਬਚੇ, ਅਸੀਂ ਸਿਰਫ ਪੰਜ ਦਸ ਕਿਲੋ ਕਣਕ ਦੇ ਕੇ ਤੁਹਾਨੂੰ ਜੋ ਚੀਜ਼ ਰਾਜੇ ਬਣਾਉਂਦੀ ਆ, ਯਾਨੀ ਵੋਟ ਲੈ ਲਵਾਂਗੇ। ਭਗਵੰਤ ਮਾਨ ਸਰਕਾਰ ਨੇ ਆਉਂਦਿਆਂ ਹੀ ਹਰ ਘਰ ਨੂੰ ਬਿਜਲੀ ਫ੍ਰੀ ਕਰਕੇ ਘੱਟੋ ਘੱਟ ਚਾਰ ਜਾਂ ਪੰਜ ਹਜ਼ਾਰ ਰੁਪਏ ਦੀ ਪੈਨਸ਼ਨ ਲਾਈ, ਤੁਸੀਂ ਉਦੋਂ ਵੀ ਪਿੱਟਦੇ ਰਹੇ। ਉਸ ਤੋਂ ਬਾਅਦ ਭਗਵੰਤ ਮਾਨ ਸਰਕਾਰ ਨੇ ਟੋਲ ਪਲਾਜ਼ੇ ਬੰਦ ਕਰਕੇ ਜਿਨ੍ਹਾਂ ਦੀ ਤੁਸੀਂ ਐਕਸਪਾਇਰੀ ਡੇਟ ਆਉਣ ਤੇ ਤਰੀਕ ਵਧਾ ਦਿੰਦੇ ਸੀ, ਸ਼ਾਇਦ ਤੁਹਾਨੂੰ ਯਾਦ ਹੋਵੇਗਾ, ਉਸ ਲੁੱਟ ਤੋਂ ਛੁਟਕਾਰਾ ਦਵਾਇਆ। ਉਸ ਤੋਂ ਬਾਅਦ ਪਟਵਾਰੀਆਂ ਦੀ ਲੁੱਟ, ਤਹਿਸੀਲਦਾਰਾਂ ਦੀ ਲੁੱਟ ਤੇ ਕਾਬੂ ਪਾਉਣ ਦੀ ਸੌ ਪਰਸੈਂਟ ਕੋਸ਼ਿਸ਼ ਕੀਤੀ। ਉਹਨਾਂ ਬੱਚਿਆਂ ਨੂੰ ਵੀ ਬਿਨਾਂ ਰਿਸ਼ਵਤ ਤੋਂ ਨੌਕਰੀਆਂ ਮਿਲਦੀਆਂ ਦੇਖੀਆਂ ਭਗਵੰਤ ਮਾਨ ਸਰਕਾਰ ਦੇ ਵਿੱਚ, ਜਿਨ੍ਹਾਂ ਨੇ ਕਦੇ ਸਰਕਾਰੀ ਨੌਕਰੀ ਦੀ ਉਮੀਦ ਤੱਕ ਹੀ ਸੁਪਨਾ ਵੀ ਨਹੀਂ ਦੇਖਿਆ ਸੀ, ਕਿਉਂਕਿ ਪਹਿਲਾਂ ਸਰਕਾਰੀ ਨੌਕਰੀ ਤੁਹਾਡੇ ਰਾਜ ਵਿੱਚ ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਿਸ਼ ਤੋਂ ਨਹੀਂ ਮਿਲਦੀ ਸੀ। ਨਰੇਗਾ ਸਕੀਮ ਬਾਰੇ ਕਈ ਸਿਆਸੀ ਪਾਰਟੀਆਂ ਪਿੱਟਦੀਆਂ ਨਜ਼ਰ ਆਈਆਂ। ਠੀਕਰਾ ਭੰਨਿਆ ਸੈਂਟਰ ਸਰਕਾਰ ਤੇ, ਮੌਕਾ ਕਿਹਨੇ ਦਿੱਤਾ? ਤੁਸੀਂ ਉਸ ਸਕੀਮ ਦੀ ਦੁਰਵਰਤੋਂ ਕਿੰਨੀ ਕੀਤੀ? ਉਸ ਨਾਕਾਮੀ ਨੂੰ ਛੁਪਾਉਣ ਲਈ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ। ਅਫਸਰਾਂ ਨਾਲ ਮਿਲ ਕੇ ਕਿੰਨੇ ਚਿੱਟ ਕੱਪੜੀਏ ਲੋਕ ਬਿਨਾਂ ਦਿਹਾੜੀ ਲਾਏ ਆਪਣੀਆਂ ਜੇਬਾਂ ਵਿੱਚ ਨਰੇਗਾ ਦਾ ਮਾਲ ਭਰਦੇ ਰਹੇ। ਇਹ ਤਾਂ ਨੈੱਟ ਦੇ ਸਬੂਤ ਮੌਜੂਦ ਪਏ ਨੇ। ਤੁਹਾਡੇ ਰਾਜ ਵਿੱਚ ਹਰੇਕ ਪਿੰਡ ਨੂੰ ਮੰਨ ਕੇ ਚੱਲੋ ਕਿ ਜਿੰਨਾ ਚਿਰ ਤੁਸੀਂ ਰਾਜ ਕੀਤਾ ਇੱਕ ਇੱਕ ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਹੋਵੇਗੀ, ਪਰ ਕਿਸੇ ਪਿੰਡ ਦੇ ਵਿੱਚ ਇੱਕ ਕਰੋੜ ਰੁਪਇਆ ਲੱਗਿਆ ਕਿਤੇ ਦਿਖਾਈ ਦਿੰਦਾ ਤਾਂ ਤੁਸੀਂ ਦਿਖਾ ਸਕਦੇ ਹੋ। ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਦੇ ਮਿਆਰ ਨੂੰ ਤੁਸੀਂ ਇੰਨਾ ਡੇਗਿਆ ਕਿ ਲੋਕਾਂ ਨੂੰ ਪ੍ਰਾਈਵੇਟ ਸਕੂਲਾਂ ਵੱਲ ਮੂੰਹ ਕਰਨਾ ਪਿਆ। ਗਲੀਆਂ ਨਾਲੀਆਂ ਤੁਸੀਂ ਹਰੇਕ ਸਾਲ ਦੋ ਸਾਲ ਬਾਅਦ ਪੱਟ ਕੇ ਬਹਿ ਜਾਂਦੇ ਸੀ। ਤੁਹਾਨੂੰ ਯਕੀਨ ਨਹੀਂ ਸੀ ਕਿ ਜਿਹੜੀ ਤੁਸੀਂ ਪਹਿਲਾਂ ਬਣਾਈ ਆ ਉਹ ਸਹੀ ਬਣਾਈ ਆ, ਉਹ ਪੈਸਾ ਕਿੰਨਾ ਖਰਾਬ ਹੁੰਦਾ ਰਿਹਾ। ਜਿਹੜੀਆਂ ਗ੍ਰਾਂਟਾਂ ਤੁਸੀਂ ਸ਼ਮਸ਼ਾਨ ਘਾਟਾਂ ਨੂੰ ਦਿੰਦੇ ਰਹੇ, ਉਹਨਾਂ ਦਾ ਕੀ ਫਾਇਦਾ ਹੋਇਆ? Punjab ਨੂੰ ਤਾਂ ਪਿੰਡਾਂ ਦੇ ਲੋਕਾਂ ਨੂੰ ਉਹਦੇ ਵਿੱਚ ਹੁਣ ਨਸ਼ੇੜੀ ਲੋਕ ਉਹਨਾਂ ਕੰਧਾਂ ਦੇ ਆਸਰੇ ਉਹਲੇ ਵਿੱਚ ਬੈਠ ਕੇ ਤਸੱਲੀ ਨਾਲ ਨਸ਼ੇ ਦਾ ਸੇਵਨ ਕਰਦੇ ਪਾਏ ਜਾਂਦੇ। ਮਤਲਬ ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਉੱਚੀਆਂ ਕਰਨ ਦਾ ਇਹੀ ਹੋਇਆ ਕਿ ਤੁਸੀਂ ਨਸ਼ੇੜੀਆਂ ਨੂੰ ਇੱਕ ਨਸ਼ਾ ਪੀਣ ਲਈ ਅੱਡਾ ਸਪਲਾਈ ਕਰ ਦਿੱਤਾ। ਇਹ ਕਹਿ ਸਕਦੇ ਹਾਂ ਕਿ ਅੰਤ ਵਿੱਚ ਵੀਹ ਸੌ ਸਤਾਈ ਦੀ ਘਬਰਾਹਟ ਤੁਹਾਨੂੰ ਦਸ ਲੱਖ ਹੈਲਥ ਬੀਮਾ ਕਾਰਡ ਯੋਜਨਾ ਵਿੱਚ ਜ਼ਰੂਰ ਦਿਖਾਈ ਦੇ ਰਹੀ ਹੈ। ਬਾਕੀ ਤੁਹਾਡੇ ਜਾਣੀ ਪਬਲਿਕ ਦੇ ਇਸ ਖਬਰ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ ਤੇ ਸਾਡਾ ਫੇਸਬੁੱਕ ਪੇਜ ਫੋਲੋ ਜ਼ਰੂਰ ਕਰ ਲੈਣਾ।